ਪਿਉ ਦਾ ਖ਼ਜ਼ਾਨਾ। ਇੱਕ ਵਾਰੀ ਦੀ ਗੱਲ ਹੈ, ਇੱਕ ਆਦਮੀ ਹੁੰਦਾ ਸੀ, ਜਿਹਦੇ ਤਿੰਨ ਪੁੱਤਰ ਸਨ। ਉਹ ਬੜਾ ਉੱਦਮੀ ਤੇ ਮਿਹਨਤੀ ਬੰਦਾ ਸੀ। ਉਹ ਕਦੀ ਵਿਹਲਾ ਨਹੀਂ ਸੀ ਬਹਿੰਦਾ ਤੇ ਮੂੰਹ ਚਾਖਰੇ ਤੋਂ ਲੈ ਕੇ ਚਿਰਾਕੀ ਰਾਤ ਤੱਕ ਮਿਹਨਤ ਕਰਦਾ ਰਹਿੰਦਾ ਸੀ। ਉਹ ਕਦੀ ਥੱਕਦਾ ਨਹੀਂ ਸੀ ਲੱਗਦਾ ਤੇ ਹਰ ਕੰਮ ਹਮੇਸ਼ਾ ਹੀ ਚੰਗੀ ਤਰ੍ਹਾਂ ਤੇ ਵੇਲੇ ਸਿਰ ਕਰਦਾ ਸੀ। ਤੇ ਇੱਧਰ ਉਹਦੇ ਪੁੱਤਰਾਂ ਨੂੰ, ਤਿੰਨਾਂ ਦੇ ਤਿੰਨਾਂ ਉੱਚੇ-ਲੰਮੇ, ਸੁਨੱਖੇ ਤੇ ਤਕੜੇ ਗੱਭਰੂਆਂ ਨੂੰ ਕੰਮ ਕਰਨਾ ਚੰਗਾ ਨਹੀਂ ਸੀ ਲੱਗਦਾ। ਪਿਓ ਪੈਲੀ ਵਿੱਚ, ਬਾਗ਼ ਵਿੱਚ ਤੇ ਘਰ ਵਿੱਚ ਕੰਮ ਕਰਦਾ, ਪਰ ਉਹਦੇ ਪੁੱਤਰ ਦਰੱਖਤਾਂ ਦੀ ਛਾਵੇਂ ਗੱਪਾਂ ਮਾਰਦੇ ਵਿਹਲੇ ਬੈਠੇ ਰਹਿੰਦੇ ਜਾਂ ਦਰਿਆ-ਦੁਨਿਸਤਰ ਵਿੱਚ ਮੱਛੀਆਂ ਫੜਨ ਚਲੇ ਜਾਂਦੇ। "ਕਦੀ ਕੰਮ ਕਿਉਂ ਨਹੀਂ ਕਰਦੇ ਤੇ ਬਾਪੂ ਦਾ ਹੱਥ ਕਿਉਂ ਨਹੀਂ ਵਟਾਉਂਦੇ?" ਉਹਨਾਂ ਦੇ ਗੁਆਂਢੀ ਪੁੱਛਦੇ। "ਅਸੀਂ ਕੰਮ ਕਰੀਏ ਤਾਂ ਕਿਉਂ ਕਰੀਏ?" ਪੁੱਤਰ ਜਵਾਬ ਦਿੰਦੇ। "ਬਾਪੂ ਸਾਡਾ ਬਹੁਤ ਖ਼ਿਆਲ ਰੱਖਦਾ ਏ ਤੇ ਸਾਰਾ ਕੰਮ ਆਪੇ ਹੀ ਬੜੀ ਚੰਗੀ ਤਰ੍ਹਾਂ ਕਰ ਲੈਂਦਾ।" ਤੇ ਇਹ ਸਾਲੋਂ-ਸਾਲ ਇੰਜ ਹੀ ਚੱਲਦਾ ਰਿਹਾ। ਪੁੱਤਰ ਵੱਡੇ ਹੋ ਜਾਣੇ ਨਿਕਲ ਆਏ ਤੇ ਪਿਓ ਬੁੱਢਾ ਹੋ ਗਿਆ। ਉਹ ਕਮਜ਼ੋਰ ਪੈ ਗਿਆ ਤੇ ਹੁਣ ਉਹਦੇ ਤੋਂ ਪਹਿਲਾਂ ਵਾਂਗ ਕੰਮ ਨਹੀਂ ਸੀ ਕੀਤਾ ਜਾਂਦਾ। ਉਹਦੇ ਘਰ ਦੁਆਲੇ ਦੇ ਬਾਗ਼ ਨੂੰ ਜੰਗਲ ਬਣ ਜਾਣ ਦਿੱਤਾ ਗਿਆ ਤੇ ਉਹਦੀਆਂ ਪੈਲੀਆਂ ਉੱਗ ਆਏ ਘਾਹ-ਬੂਟ ਨਾਲ ਭਰ ਗਈਆਂ। ਪੁੱਤਰਾਂ ਨੇ ਇਹ ਕੁਝ ਵੇਖਿਆ, ਪਰ ਕੰਮ ਕਰਨਾ ਉਹਨਾਂ ਨੂੰ ਇੰਨਾ ਮਾੜਾ ਲੱਗਦਾ ਸੀ ਕਿ ਉਹ ਹੱਥ ਉੱਤੇ ਹੱਥ ਧਰ ਬੈਠੇ ਰਹੇ। "ਮੇਰੇ ਪੁੱਤਰੋ, ਉੱਥੇ ਬੈਠੇ-ਬੈਠੇ ਵਿਹਲੇ ਵਕਤ ਕਿਉਂ ਗਵਾਉਂਦੇ ਹੋ?" ਉਹਨਾਂ ਦੇ ਪਿਓ ਉਹਨਾਂ ਨੂੰ ਪੁੱਛਦਾ। "ਜਦੋਂ ਮੈਂ ਜਵਾਨ ਹੁੰਦਾ ਸਾਂ, ਕੰਮ ਕਰਦਾ ਸਾਂ, ਤੇ ਹੁਣ ਤੁਹਾਡਾ ਵਕਤ ਆ ਗਿਆ ਏ। ਛੱਡੋ ਵੀ, ਕਾਹਦੇ ਕਰਦੇ ਰਹਾਂਗੇ ਕੰਮ?" ਪੁੱਤਰ ਜਵਾਬ ਦਿੰਦੇ। ਇਸ ਗੱਲੋਂ ਡਾਢੀ ਚਿੰਤਾ ਵਿੱਚ ਪਿਆ ਕਿ ਉਹਦੇ ਪੁੱਤਰ ਏਡੇ ਭੋਂਦੂ ਸਨ। ਬੁੱਢਾ ਦੁੱਖ ਨਾਲ ਬਿਮਾਰ ਹੋ ਗਿਆ ਤੇ ਮੰਜੇ 'ਤੇ ਪੈ ਗਿਆ। ਉਸ ਵੇਲੇ ਤੱਕ ਟੱਬਰ ਦੀ ਹਾਲਤ ਡਾਢੀ ਹੀ ਮੰਦੀ ਪਈ ਸੀ। ਬਾਗ਼ ਜੰਗਲ ਬਣਿਆ ਹੋਇਆ ਸੀ ਤੇ ਬਿੱਛੂ ਬੂਟੀ ਤੇ ਭਖੜਾ ਇੰਨਾ ਉੱਚਾ ਹੋਇਆ ਪਿਆ ਸੀ ਕਿ ਮਕਾਨ ਮਸਾਂ-ਮਸਾਂ ਹੀ ਦਿਸਦਾ ਸੀ। ਇੱਕ ਦਿਨ ਬੁੱਢੇ ਨੇ ਪੁੱਤਰਾਂ ਨੂੰ ਬੁਲਾਇਆ। "ਪੁੱਤਰੋ," ਉਹਨਾਂ ਨੂੰ ਉਹ ਕਹਿਣ ਲੱਗਾ, "ਮੇਰਾ ਆਖ਼ਰੀ ਵੇਲਾ ਆ ਗਿਆ ਏ। ਮੇਰੇ ਬਿਨਾਂ ਕਿਵੇਂ ਝੱਟ ਲੰਘਾਓਗੇ? ਕੰਮ ਤੁਹਾਨੂੰ ਚੰਗਾ ਨਹੀਂ ਲੱਗਦਾ ਤੇ ਕੰਮ ਤੁਹਾਨੂੰ ਕਰਨਾ ਨਹੀਂ ਆਉਂਦਾ।" ਪੁੱਤਰਾਂ ਦੇ ਦਿਲੀਂ ਤਰਾਟਾਂ ਪਈਆਂ ਤੇ ਉਹਨਾਂ ਦੇ ਅੱਥਰੂ ਵਹਿ ਨਿਕਲੇ। "ਸਾਨੂੰ ਦੱਸੋ ਬਾਪੂ, ਸਾਨੂੰ ਆਪਣੀ ਆਖ਼ਰੀ ਸਲਾਹ ਦਿਓ," ਸਭ ਤੋਂ ਵੱਡੇ ਪੁੱਤਰ ਨੇ ਮਿੰਨਤ ਕੀਤੀ। "ਚੰਗਾ," ਪਿਓ ਨੇ ਜਵਾਬ ਦਿੱਤਾ, "ਮੈਂ ਤੁਹਾਨੂੰ ਇੱਕ ਭੇਤ ਦੱਸਨਾਂ। ਤੁਹਾਨੂੰ ਪਤੈ, ਮੈਂ ਤੇ ਤੁਹਾਡੀ ਬੇਬੇ ਨੇ ਸਖ਼ਤ ਤੇ ਪੂਰੀ ਮਿਹਨਤ ਕੀਤੀ। ਕਿੰਨੇ ਈ ਵਰ੍ਹਿਆਂ 'ਚ ਥੋੜ੍ਹਾ-ਥੋੜ੍ਹਾ ਕਰਕੇ ਅਸੀਂ ਤੁਹਾਡੇ ਲਈ ਖ਼ਜ਼ਾਨਾ ਜਮ੍ਹਾਂ ਕੀਤਾ, ਸੋਨੇ ਦਾ ਇੱਕ ਘੜਾ। ਮੈਂ ਘੜੇ ਨੂੰ ਘਰ ਕੋਲ ਦੱਬ ਦਿੱਤਾ ਸੀ। ਮੈਨੂੰ ਸਿਰਫ਼ ਚੇਤਾ ਨਹੀਂ ਆ ਰਿਹਾ ਕਿੱਥੇ। ਮੇਰਾ ਖ਼ਜ਼ਾਨਾ ਲੱਭ ਲਓ ਤੇ ਗਰੀਬੀ ਤੁਹਾਡੇ ਪੇਸ਼ ਨਹੀਂ ਪਏਗੀ ਤੇ ਕਦੀ ਕਿਸੇ ਚੀਜ਼ ਦੀ ਥੁੜ ਮਹਿਸੂਸ ਨਹੀਂ ਜੇ ਹੋਏਗੀ।" ਇਹ ਕਹਿ ਉਹਨੇ ਪੁੱਤਰਾਂ ਤੋਂ ਵਿਦਾ ਲਈ ਤੇ ਉਹਨਾਂ ਦੇ ਸਵਾਸ ਬੰਦ ਹੋ ਗਏ। ਪੁੱਤਰਾਂ ਨੇ ਆਪਣੇ ਬੁੱਢੇ ਪਿਓ ਨੂੰ ਦੱਬ ਦਿੱਤਾ ਤੇ ਉਹਦੇ ਪੂਰੇ ਹੋਣ ਦਾ ਸੋਗ ਮਨਾਇਆ। ਫਿਰ ਇੱਕ ਦਿਨ ਸਭ ਤੋਂ ਵੱਡਾ ਪੁੱਤਰ ਕਹਿਣ ਲੱਗਾ।
ਸੁਣੋ ਭਰਾਵੋ, ਗ਼ਰੀਬ ਅਸੀਂ ਸੱਚੀਂ-ਮੁੱਚੀਂ ਹੀ ਹਾਂ। ਇੱਥੋਂ ਤੱਕ ਕਿ ਸਾਡੇ ਕੋਲ ਰੋਟੀ ਖ਼ਰੀਦਣ ਜੋਗੇ ਵੀ ਪੈਸੇ ਨਹੀਂ। ਚੇਤੇ ਜੇ ਬਾਪੂ ਨੇ ਮਰਨ ਤੋਂ ਪਹਿਲਾਂ ਕੀ ਕਿਹਾ ਸੀ? ਚਲੋ ਸੋਨੇ ਵਾਲਾ ਘੜਾ ਲੱਭੀਏ।" ਉਹਨਾਂ ਬੇਲਚੇ ਫੜ ਲਏ ਤੇ ਘਰ ਦੇ ਨਿੱਕੇ-ਨਿੱਕੇ ਟੋਏ ਪੁੱਟਣ ਲੱਗ ਪਏ। ਉਹ ਪੁੱਟਦੇ ਗਏ, ਪੁੱਟਦੇ ਗਏ, ਪਰ ਉਹਨਾਂ ਨੂੰ ਸੋਨੇ ਵਾਲਾ ਘੜਾ ਨਾ ਲੱਭਾ। ਵਿਚਲੇ ਭਰਾ ਨੇ ਆਖਿਆ, "ਮੇਰੇ ਭਰਾਵੋ, ਜੇ ਅਸੀਂ ਇਸ ਤਰ੍ਹਾਂ ਪੁੱਟਦੇ ਗਏ, ਸਾਨੂੰ ਬਾਪੂ ਦਾ ਖ਼ਜ਼ਾਨਾ ਕਦੇ ਨਹੀਂ ਲੱਭਣਾ। ਚਲੋ ਘਰ ਦੁਆਲੇ ਵਾਲੀ ਸਾਰੀ ਜ਼ਮੀਨ ਪੁੱਟ ਛੱਡੀਏ।" ਭਰਾ ਮੰਨ ਗਏ। ਉਹਨਾਂ ਫੇਰ ਬੇਲਚੇ ਫੜੇ, ਘਰ ਦੁਆਲੇ ਦੀ ਸਾਰੀ ਜ਼ਮੀਨ ਪੁੱਟ ਛੱਡੀ, ਪਰ ਅਜੇ ਵੀ ਉਹਨਾਂ ਨੂੰ ਸੋਨੇ ਵਾਲਾ ਘੜਾ ਕੋਈ ਨਾ ਲੱਭਾ। "ਆਓ ਇੱਕ ਵਾਰੀ ਫੇਰ ਪੁੱਟੀਏ, ਪਰ ਪਹਿਲਾਂ ਤੋਂ ਡੂੰਘਾ," ਸਭ ਤੋਂ ਛੋਟੇ ਭਰਾ ਨੇ ਆਖਿਆ। "ਸ਼ਾਇਦ ਬਾਪੂ ਨੇ ਸੋਨੇ ਵਾਲਾ ਘੜਾ ਡੂੰਘਾ ਦੱਬਿਆ ਹੋਵੇ।" ਇੱਕ ਵਾਰੀ ਫੇਰ ਭਰਾ ਮੰਨ ਗਏ। ਉਹਨਾਂ ਨੂੰ ਬਾਪੂ ਦਾ ਖ਼ਜ਼ਾਨਾ ਲੱਭਣ ਦੀ ਬਹੁਤ ਹੀ ਤਾਂਘ ਸੀ। ਉਹ ਕੰਮ ਲੱਗ ਗਏ ਤੇ ਸਭ ਤੋਂ ਵੱਡੇ ਭਰਾ ਨੂੰ, ਜਿਹੜਾ ਚੋਖੇ ਚਿਰ ਤੋਂ ਪੁੱਟ ਰਿਹਾ ਸੀ, ਅਚਾਣਚੱਕ ਹੀ ਮਹਿਸੂਸ ਹੋਇਆ ਜਿਵੇਂ ਉਹਦਾ ਬੇਲਚਾ ਕਿਸੇ ਵੱਡੀ ਤੇ ਸਖ਼ਤ ਚੀਜ਼ ਨਾਲ ਲੱਗਾ ਹੋਵੇ। ਵੇਗ ਨਾਲ ਉਹਦਾ ਦਿਲ ਧੜਕਣ ਲੱਗ ਪਿਆ ਤੇ ਉਹਨੇ ਭਰਾਵਾਂ ਨੂੰ ਬੁਲਾਇਆ, "ਛੇਤੀ ਆਉਣਾ, ਮੈਨੂੰ ਲੱਭ ਪਿਆ ਜੇ ਬਾਪੂ ਦਾ ਖ਼ਜ਼ਾਨਾ।" ਵਿਚਲਾ ਭਰਾ ਤੇ ਸਭ ਤੋਂ ਛੋਟਾ ਭਰਾ ਭੱਜੇ ਆਏ ਤੇ ਉਹ ਆਪਣੇ ਵੱਡੇ ਭਰਾ ਵੱਲ ਹੋ ਪਏ ਤੇ ਉਹਦਾ ਹੱਥ ਵਟਾਉਣ ਲੱਗੇ। ਉਹਨਾਂ ਬਹੁਤੀ ਮਿਹਨਤ ਕੀਤੀ, ਪਰ ਜਿਹੜੀ ਚੀਜ਼ ਉਹਨਾਂ ਜ਼ਮੀਨ ਵਿੱਚੋਂ ਪੁੱਟੀ, ਉਹ ਸੋਨੇ ਵਾਲਾ ਘੜਾ ਨਹੀਂ ਸੀ। ਇੱਕ ਬਹੁਤ ਵੱਡਾ ਪੱਥਰ ਸੀ। ਭਰਾਵਾਂ ਨੂੰ ਡਾਢੀ ਨਿਰਾਸ਼ਤਾ ਹੋਈ। "ਇਸ ਪੱਥਰ ਦਾ ਕੀ ਬਣਾਈਏ?" ਉਹ ਕਹਿਣ ਲੱਗੇ। "ਚਲੋ ਇਹਨੂੰ ਲੈ ਜਾਈਏ ਤੇ ਖੱਡ ਵਿੱਚ ਸੁੱਟ ਦੇਈਏ।" ਉਹਨਾਂ ਇੰਜ ਹੀ ਕੀਤਾ। ਪੱਥਰ ਤੋਂ ਉਹਨਾਂ ਖ਼ਲਾਸੀ ਪਾ ਲਈ ਤੇ ਫੇਰ ਪੁੱਟਣ ਲੱਗ ਪਏ। ਉਹ ਸਾਰਾ ਦਿਨ ਕੰਮ ਲੱਗੇ ਰਹੇ, ਇੱਕ ਪਲ ਖਾਣ ਜਾਂ ਆਰਾਮ ਕਰਨ ਲਈ ਵੀ ਨਾ ਅਟਕੇ ਤੇ ਉਹਨਾਂ ਸਾਰਾ ਬਾਗ਼ ਪੁੱਟ ਮਾਰਿਆ। ਉਹਨਾਂ ਦੇ ਬੇਲਚਿਆਂ ਹੇਠ ਮਿੱਟੀ ਪੋਲੀ ਤੇ ਭੁਰਭੁਰੀ ਹੋ ਗਈ, ਪਰ ਉਹਨਾਂ ਨੂੰ ਸੋਨੇ ਵਾਲਾ ਕੋਈ ਘੜਾ ਨਾ ਲੱਭਾ। "ਚੰਗਾ," ਸਭ ਤੋਂ ਵੱਡੇ ਭਰਾ ਨੇ ਕਿਹਾ, "ਹੁਣ ਜਦੋਂ ਅਸੀਂ ਮਿੱਟੀ ਪੁੱਟ ਹੀ ਲਈ ਏ ਤਾਂ ਇਹਨੂੰ ਬੰਜਰ ਛੱਡਣ ਦਾ ਕੋਈ ਫ਼ਾਇਦਾ ਨਹੀਂ। ਆਓ ਅੰਗੂਰਾਂ ਦੀਆਂ ਵੇਲਾਂ ਲਾ ਦੇਈਏ ਇੱਥੇ।" "ਖ਼ਿਆਲ ਚੰਗਾ ਏ," ਦੋਵੇਂ ਛੋਟੇ ਭਰਾ ਮੰਨ ਗਏ। "ਅਖ਼ੀਰ ਸਾਡੀ ਮਿਹਨਤ ਜ਼ਾਇਆ ਤਾਂ ਨਹੀਂ ਜਾਏਗੀ।" ਤੇ ਉਹਨਾਂ ਕੁਝ ਅੰਗੂਰਾਂ ਦੀਆਂ ਵੇਲਾਂ ਲਾ ਦਿੱਤੀਆਂ ਤੇ ਉਹਨਾਂ ਦੀ ਬੜੇ ਧਿਆਨ ਨਾਲ ਸਾਂਭ-ਸੰਭਾਲ ਕਰਨ ਲੱਗੇ। ਥੋੜ੍ਹਾ ਸਮਾਂ ਲੰਘ ਗਿਆ ਤੇ ਉਹਨਾਂ ਅੰਗੂਰਾਂ ਦੇ ਪੱਕੇ, ਮਿੱਠੇ ਤੇ ਰਸ ਭਰੇ ਗੁੱਛਿਆਂ ਵਾਲਾ ਇੱਕ ਸੁਹਾਣਾ ਵੱਡਾ ਸਾਰਾ ਵਾੜਾ ਹੋ ਗਿਆ। ਭਰਾਵਾਂ ਨੇ ਭਰਵੀਂ ਫ਼ਸਲ ਸਮੇਟੀ। ਜਿਹੜੇ ਅੰਗੂਰ ਉਹਨਾਂ ਨੂੰ ਆਪਣੇ ਲਈ ਚਾਹੀਦੇ ਸਨ, ਉਹ ਉਹਨਾਂ ਵੱਖ ਕਰ ਲਏ ਤੇ ਬਾਕੀ ਨਫ਼ੇ 'ਤੇ ਵੇਚ ਦਿੱਤੇ। ਸਭ ਤੋਂ ਵੱਡਾ ਭਰਾ ਕਹਿਣ ਲੱਗਾ, "ਅਖ਼ੀਰ ਸਾਡਾ ਆਪਣੀ ਜ਼ਮੀਨ ਪੁੱਟਣਾ ਅਜਾਈਂ ਨਹੀਂ ਗਿਆ, ਇਸ ਲਈ ਕਿ ਅਸੀਂ ਉਹ ਖ਼ਜ਼ਾਨਾ ਲੱਭ ਹੀ ਲਿਆ ਜਿਹਦੀ ਗੱਲ ਬਾਪੂ ਨੇ ਪੂਰੇ ਹੋਣ ਤੋਂ ਪਹਿਲਾਂ ਕੀਤੀ ਸੀ।"